ਕੀ ਤਕਲੀਫ ਹੈ ਮਾਤਾ ਜੀ?
ਇਹ ਹੁਣ ਢਿੱਲੀ ਹੋ ਗਈ ਸੀ ਬਾਹਲੀ, ਸੈੱਲ ਸੁੱਲ ਵੱਧ ਗਏ ਸੀਗੇ ਤੇ ਇੱਕ ਤਾਂ ਇਹ 'ਚ ਖੂਨ ਘੱਟ ਆਇਆ ਸੀਗਾ ਤੇ ਇੱਕ ਥੋੜਾ ਜਿਹਾ ਕਹਿੰਦੇ ਰੇਸਾ ਆਇਆ ਵਾ। ਤੇ ਇੱਕ ਆਹ ਪਤਾ ਨਹੀਂ ਮੈਨੂੰ ਆਹ ਨਹੀਂ ਮੇਰੀ ਛੁੱਟਦੀ ਗੀ ਵੀ ਇਹ ਟੈਨਸ਼ਨ ਆਉਂਦੀ ਹੈ ਕਿ ਨਹੀਂ। ਗੋਲੀ ਮੈਂ ਸੱਟ ਨਹੀਂ ਆਈ ਸੀ।
ਜੇ ਇਹਨੂੰ ਛੱਡ ਕੇ ਹੋਰ ਲਾ ਦਈਏ?
ਕੋਈ ਗੋਲੀ ਲਾ ਲੈਂਦੇ। ਘਰੇ ਹੈ ਨਹੀਂ ਕੋਈ ਸਾਂਭਣ ਵਾਲਾ ਮੈਨੂੰ। ਹਾਂ, ਤੇ 200 ਨੂੰ ਸ਼ਾਇਦ ਮੈਂ ਜ਼ਖਮ। 20? ਹਾਂ, 20 ਦੇ। 200 ਦੇ ਦੇ, ਉਹਨਾਂ ਨੇ ਵੱਧ ਲੋੜ ਪੈਂਦੇ।
ਠੀਕ ਹੈ, ਸਾਰਾ ਕੁਛ। ਰਾਗੀ ਦੇ ਬੇਸਣ ਦੇ, ਬਾਜਰੇ ਦੇ ਆਟੇ ਦੀ ਰੋਟੀ ਬਣਾ ਕੇ ਖਾ ਸਕਦੇ ਹੋ। ਕਣਕ ਦੀ ਰੋਟੀ ਵੀ ਜੇਕਰ ਤੁਸੀਂ ਘੱਟ ਖਾਓਗੇ ਨਾ, ਤਾਂ ਵੀ ਸ਼ੂਗਰ ਕੰਟਰੋਲ 'ਚ ਆ ਜਾਂਦੀ ਹੈ। ਹਰੀ ਤਰੀ ਵਾਲਾ ਖਾ ਸਕਦੇ ਹੋ, ਚਾਹ ਦੁੱਧ ਬਣਿਆ ਹੋਇਆ, ਠੀਕ ਹੈ ਜੀ। ਦਹੀਂ ਲੱਸੀ ਘਰ ਦਾ ਬਣਿਆ ਹੋਇਆ ਖਾ ਸਕਦੇ ਹੋ, ਲਸਣ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੀ ਟੀਮ ਨਿਹਾਲ ਸਿੰਘ ਵਾਲਾ ਐਸੋਸੀਏਸ਼ਨ ਦੀ ਮੀਡੀਆ ਟੀਮ ਅੱਜ ਦੀਪ ਹਸਪੀਟਲ ਵਿੱਚ ਆਈ ਆ। ਇੱਥੇ ਫ੍ਰੀ ਚੈੱਕਅਪ ਕੈਂਪ ਲੱਗਿਆ, ਸਾਡੀ ਟੀਮ ਨੇ ਦੌਰਾ ਕੀਤਾ। ਕਰਾਉਣੇ ਜੋ ਮਰੀਜ਼ ਇਸ ਕੈਂਪ ਵਿੱਚ ਸ਼ਿਰਕਤ ਕਰਨ ਆਏ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਵੇਂ ਲੱਗਦਾ ਜੀ ਅੱਜ?
ਇੱਕ ਮਿੰਟ, ਤੁਸੀਂ ਕਿਹੜਾ ਪਿੰਡ ਆ ਜੀ?
ਧੂਰਕੋਟ ਹੈ ਜੀ।
ਕੀ ਨਾਮ ਆ ਜੀ?
ਪਰਮਜੀਤ ਸਿੰਘ।
ਅੱਛਾ, ਤੁਸੀਂ ਦੀਪ ਹਸਪੀਟਲ ਵਿਖੇ ਆਏ ਹੋ, ਕੀ ਲੈਣ ਆਏ ਹੋ?
ਦਵਾਈ ਲੈਣ ਆਏ ਸੀ।
ਕਾਹਦੀ ਦਵਾਈ ਲੈਣ ਆਏ ਹੋ?
ਘਬਰਾਹਟ ਦੀ।
ਹੈ ਜੀ?
ਘਬਰਾਹਟ ਦੀ।
ਘਬਰਾਹਟ ਦੀ ਦਵਾਈ ਮਿਲ ਗਈ?
ਹਾਂ, ਦਵਾਈ ਮਿਲ ਗਈ।
ਕੈਂਪ ਲੱਗਿਆ, ਫ੍ਰੀ ਮਿਲੀ ਹੈ ਬਿਲਕੁਲ?
ਹਾਂ, ਫ੍ਰੀ ਮਿਲੀ ਜੀ ਬਿਲਕੁਲ।
ਕਿੰਨੇ ਚਿਰ ਦੀ ਮਿਲੀ ਹੈ?
ਇਹ 5 ਦਿਨਾਂ ਦੀ ਦਿੱਤੀ ਹੈ।
ਜਿਹੜਾ ਤੁਸੀਂ ਕੈਂਪ ਦੇ ਵਿੱਚ ਇੱਥੇ ਆ ਕੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ?
ਠੀਕ ਹੈ ਜੀ।
ਠੀਕ ਹੈ, ਵਧੀਆ ਲੱਗਿਆ?
ਹਾਂਜੀ ਹਾਂ, ਵਧੀਆ ਜੀ, ਠੀਕ ਹੈ।
ਤੇ ਇਸ ਤੋਂ ਅਗਲੀ ਦਵਾਈ ਹੈ ਜਿਹੜੀ?
ਉਹ ਫ੍ਰੀ ਹੈ ਜੀ ਅਗਲੀ ਦਵਾਈ ਵੀ।
ਕਿੰਨੇ ਚਿਰ ਦੀ ਦਵਾਈ ਦਿੱਤੀ ਹੈ?
5 ਦਿਨਾਂ ਦੀ ਦਿੱਤੀ ਹੈ ਜੀ।
ਘਰ ਆ ਜੀ।
ਪਿੰਡ ਕਿਹੜਾ ਜੀ?
ਧੂੜਕੋਟ ਜੀ।
ਅੱਛਾ, ਤੁਸੀਂ ਦੀਪ ਹਸਪੀਟਲ ਵਿਖੇ ਆਏ ਹੋ, ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ ਨਾ?
ਹਾਂਜੀ ਹਾਂਜੀ।
ਕੀ ਬਿਮਾਰੀ ਸੀ ਤੁਹਾਨੂੰ?
ਜੀ ਮੈਨੂੰ ਆਹ ਇੱਕ ਤਾਂ ਦੌਰਾ ਸੀ ਪੈਂਦਾ, ਉਹਦੀ ਲੈ ਕੇ ਚੱਲੀ ਹਾਂ ਮੈਂ।
ਜੀ।
ਹਾਂਜੀ, ਇੱਕ ਹੱਥ ਜਾਬ ਦੀ।
ਇੱਕ ਹੱਥ ਘੱਟ ਗਈ ਜੀ।
ਦਵਾਈ ਮਿਲ ਗਈ ਹੈ?
ਹਾਂਜੀ ਹਾਂਜੀ, ਮਿਲ ਗਈ।
ਕਿੱਦਾਂ ਲੱਗਿਆ ਵੀ ਜਿਵੇਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ?
ਵਧੀਆ ਲੱਗੇ ਜੀ ਸਾਨੂੰ, ਤਾਂ ਦੱਸੇ ਆਏ ਆ।
ਕਿੰਨੇ ਚਿਰ ਦੀ ਦਵਾਈ ਮਿਲੀ?
5 ਦਿਨਾਂ ਦੀ।
ਇਸ ਤੋਂ ਅਗਲੀ ਦਵਾਈ ਕਿਵੇਂ ਮਿਲੇਗੀ?
ਆਈ ਕਹਿੰਦੇ ਫ੍ਰੀ ਮਿਲੂਗੀ ਜੀ।
ਹਾਂਜੀ,
ਅਗਲੀ ਵੀ ਫ੍ਰੀ ਮਿਲੂਗੀ ਜੀ।
ਫ੍ਰੀ ਮਿਲੂਗੀ ਕਹਿੰਦੇ।
ਫ੍ਰੀ ਮਿਲੂਗੀ, ਠੀਕ ਹੈ।
ਹਾਂਜੀ।
ਹਾਂਜੀ ਮਾਤਾ, ਕੀ ਨਾਮ ਹੈ ਜੀ?
ਹਰਪਾਲ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਧੂੜਕੋਟ ਹੈ ਜੀ।
ਅੱਛਾ, ਇੱਕ ਕੈਂਪ ਲੱਗਿਆ ਜਿਹੜਾ ਦੀਪ ਹਸਪੀਟਲ ਨਿਹਾਲ ਸਿੰਘ ਵਾਲਾ ਵਿਖੇ, ਤੁਸੀਂ ਕਿਵੇਂ ਆਓ ਇੱਥੇ?
ਹਾਂਜੀ। ਅਸੀਂ ਦਵਾਈ ਲੈਣ ਆਏ ਹਾਂ ਜੀ ਇੱਥੇ ਸ਼ੂਗਰ ਦੀ, ਤੇ ਲੱਤਾਂ ਬਾਹਾਂ ਟੁੱਟਦੀਆਂ ਜੀ, ਨੀਂਦ ਘੱਟ ਆਉਂਦੀ, ਤੋੜ ਲੱਗੀ ਰਹਿੰਦੀ ਹੈ।
ਅੱਛਾ ਅੱਛਾ, ਤੇ ਦਵਾਈ ਮਿਲ ਗਈ ਹੈ?
ਹਾਂਜੀ, ਦਵਾਈ ਵਧੀਆ ਮਿਲੀ।
ਕਿੰਨੇ ਚਿਰ ਦੀ ਮਿਲੀ ਹੈ ਜੀ?
5 ਦਿਨਾਂ ਦੀ ਮਿਲੀ ਜੀ।
ਬਿਲਕੁਲ ਫ੍ਰੀ ਮਿਲੀ?
ਹਾਂਜੀ, ਬਿਲਕੁਲ ਫ੍ਰੀ ਮਿਲੀ ਹੈ ਜੀ।
ਤੇ ਇਸ ਤੋਂ ਅਗਲੇ ਬਾਅਦ ਅਗਲੇ ਜਿਹੜੀ ਹਫਤੇ ਮਿਲੇਗੀ ਦਵਾਈ, ਉਹ ਕਿਵੇਂ ਮਿਲੇਗੀ?
ਉਹ ਵੀ ਕਹਿੰਦੇ ਜੀ ਫ੍ਰੀ ਦੇਵਾਂਗੇ।
ਫ੍ਰੀ ਮਿਲੇਗੀ?
ਹਾਂਜੀ ਹਾਂ, ਸਾਨੂੰ ਵਧੀਆ ਲੱਗਿਆ ਜੀ।
ਅੱਛਾ, ਤੁਸੀਂ ਹਸਪੀਟਲ ਦੀਪ ਹਸਪੀਟਲ ਨਿਹਾਲ ਸਿੰਘ ਵਾਲਾ ਵਿਖੇ ਆਏ, ਕਿੱਦਾਂ ਮਹਿਸੂਸ ਹੋਇਆ, ਕਿੱਦਾਂ ਲੱਗਾ?
ਵਧੀਆ ਲੱਗਿਆ ਜੀ ਸਾਨੂੰ।
ਇੱਦਾਂ ਦੇ ਕੈਂਪ ਲੱਗਣੇ ਚਾਹੀਦੇ?
ਹਾਂਜੀ ਹਾਂਜੀ।
ਬਾਈ ਜੀ, ਕਿਹੜਾ ਪਿੰਡ ਹੈ?
ਧੂੜਕੋਟ ਪਿੰਡ ਆ ਜੀ। ਅਸੀਂ ਸ਼ੂਗਰ ਦੀ ਦਵਾਈ ਲੈਣ ਆਏ ਸੀ ਦੀਪ ਹਸਪਤਾਲ ਤੋਂ, ਅਤੇ ਅਸੀਂ ਸ਼ੂਗਰ ਦੀ ਦਵਾਈ ਲੈ ਲਈ ਆ ਔਰ ਡਾਕਟਰ ਸਾਹਿਬ ਨੇ ਸਾਨੂੰ ਅੱਗੇ ਵੀ ਭਰੋਸਾ ਦਿੱਤਾ ਵੀ ਅਗਾਂਹ ਤੋਂ ਦਵਾਈ ਤੁਹਾਡੀ ਇੱਥੋਂ ਸ਼ੁਰੂ ਕਰਾਂਗੇ ਅਸੀਂ ਅਤੇ ਤੁਹਾਨੂੰ ਫ੍ਰੀ ਦਵਾਈ ਦਿੱਤੀ ਜਾਊਗੀ।
ਹਾਂਜੀ।
ਸਾਨੂੰ ਇੱਥੇ ਡਾਕਟਰ ਦੇ ਆ ਕੇ ਬਹੁਤ ਵਧੀਆ ਲੱਗਿਆ ਜੀ, ਔਰ ਸਾਨੂੰ ਭਰੋਸਾ ਦਵਾਇਆ ਵੀ ਅੱਗੇ ਤੋਂ ਵਧੀਆ ਤੁਹਾਨੂੰ ਟ੍ਰੀਟਮੈਂਟ ਮਿਲੂਗਾ ਔਰ ਵਧੀਆ ਦਵਾਈ ਦਿੱਤੀ ਜਾਊਗੀ, ਫ੍ਰੀ ਦਿੱਤੀ ਜਾਊਗੀ।
ਤੁਹਾਨੂੰ ਕਿਵੇਂ ਜਿਵੇਂ ਇੱਥੇ ਸਟਾਫ ਦੇਖਿਆ ਤੁਸੀਂ, ਸਟਾਫ?
ਬਹੁਤ ਵਧੀਆ ਜੀ, ਬਹੁਤ ਵਧੀਆ ਸਾਰਾ ਸਟਾਫ ਹੈ ਜੀ, ਵਧੀਆ ਹਸਪਤਾਲ ਬਣਿਆ ਜੀ।
ਠੀਕ ਹੈ।
ਨਾਰਮਲ ਹੀ ਖਾਂਦੇ ਜੀ।
ਬੰਦ ਕਰ ਦਿਓ ਉਹਨੂੰ ਤੇ ਇੱਥੋਂ ਸ਼ੁਰੂ ਕਰ ਦਿੰਦੇ ਹਾਂ।
ਠੀਕ।
ਪੈਰ ਪੂਰ ਕਿੰਨੇ ਕੁ ਮੱਚਦੇ ਆ?
ਪੈਰ ਨਹੀਂ ਮੱਚਦੇ ਜੀ, ਹੁਣ ਸੋਚਦੇ ਜੀ ਬਾਥਰੂਮ 'ਚ ਤੁਰ ਪਏ।
ਇਹ 15 ਅਗਸਤ ਦਾ ਕੀ ਮਹੱਤਵ ਹੈ?
ਕੀ ਮਸਲਾ? ਮੈਂ ਇੱਕ ਅੱਜ ਪਾਈ ਆ ਪੋਸਟ ਜੀ, ਉਸ ਵੇਲੇ ਦੀ, ਉਹ ਜਿਸ ਵੇਲੇ ਦੀ ਵੱਡਾ ਟੁੱਕੀ ਵਾਲੀ ਪੋਸਟ ਲਾ ਕੇ ਪਾਈ ਆ, ਉਹਦੇ ਤੇ ਲਿਖਿਆ ਵੀ ਹੈ ਵੀ ਸਾਡੇ ਵਾਸਤੇ ਤਾਂ ਆਜ਼ਾਦੀ ਨਹੀਂ, ਸਾਡਾ ਤਾਂ ਆਜ਼ਾਰੂ ਦਿਨ ਸੀ ਅੱਜ ਦਾ, ਜਿਹਨੇ ਸਾਨੂੰ ਉਜਾੜਿਆ।
ਹਾਂਜੀ ਹਾਂਜੀ।
ਅੱਜ ਸਾਡੀਆਂ ਜ਼ਮੀਨਾਂ ਖੋਹੀਆਂ ਗਈਆਂ, ਸਾਡੇ ਕੋਲੇ ਤਾਂ ਉਸ ਤੋਂ ਬਾਅਦ ਕੁਝ ਵੀ ਨਹੀਂ ਹੈ।
ਕੁਛ ਵੀ।
ਅਸੀਂ ਤਾਂ ਸਿਰਫ ਤੇ ਸਿਰਫ ਇੱਕ ਮਜ਼ਦੂਰ, ਬੰਧਵਾ ਮਜ਼ਦੂਰ ਬਣ ਕੇ ਰਹਿ ਗਏ। ਅੱਜ ਵੀ ਸਾਡੇ ਤਾਂ ਉਹੀ ਜ਼ੁਲਮ ਆ, ਉਹੀ ਧੱਕੇ ਆ, ਚਾਹੇ ਉਹ ਕਰਦੇ ਸੀ ਚਾਹੇ ਇਹ ਕਰਦੇ ਆ, ਸਾਡੇ ਤੇ ਤਾਂ ਉਹੀ ਦਿਨ ਤੇ ਹੈ ਵੀ ਐਵੇਂ ਹੀ ਆ ਡਾਕਟਰ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਇਕੱਲੇ ਅਸੀਂ ਆਜ਼ਾਦ ਨਹੀਂ, ਜਿਹੜਾ ਸਾਡਾ ਮਜ਼ਦੂਰ ਆ, ਮਜ਼ਦੂਰ ਸਮਾਜ ਉੱਥੇ ਦਾ ਉੱਥੇ ਹੀ ਰਹਿ ਗਿਆ। ਉਹਦਾ ਪਿਓ, ਦਾਦਾ, ਪੜਦਾਦਾ ਉਹ ਵੀ ਉਹੀ ਦਿਹਾੜੀ ਮਜ਼ਦੂਰੀ ਕਰਦਾ ਮਰ ਗਿਆ। ਅੱਜ ਦੀ ਪੀੜ੍ਹੀ ਹੈ ਉਹ ਵੀ ਉਸੇ। ਪਹਿਲਾਂ ਡਾਕਟਰ ਸਾਹਿਬ ਤੋਂ।
ਇੱਧਰ ਦੇਖੋ।
ਅੱਛਾ ਜੀ। ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਫਿਕਰਮੰਦ ਮੀਡੀਆ ਦੀ ਸਮੁੱਚੀ ਟੀਮ ਆ ਜਿਹੜੀ ਅੱਜ ਪਹੁੰਚੀ ਹੈ ਦੀਪ ਹਸਪੀਟਲ ਨਿਹਾਲ ਸਿੰਘ ਵਾਲਾ ਵਿਖੇ। ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਹਰਗੁਰਤਾਜ ਸਿੰਘ ਜੀ ਨਿਹਾਲ ਸਿੰਘ ਵਾਲਾ, ਜਿਨ੍ਹਾਂ ਵੱਲੋਂ ਇੰਟਰਨੈਸ਼ਨਲ ਕਲੱਬ ਵੱਲੋਂ ਇੱਕ ਮੈਡੀਕਲ ਚੈੱਕਅਪ ਕੈਂਪ ਤੇ ਫ੍ਰੀ ਦਵਾਈਆਂ ਦਾ ਕੈਂਪ ਲਾਇਆ ਗਿਆ। ਸੋ ਗੱਲਬਾਤ ਕਰਦੇ ਡਾਕਟਰ ਸਾਹਿਬ ਨਾਲ। ਹਾਂਜੀ ਸਰ। ਸਰ ਜੀ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ 'ਤੇ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ, ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬੀ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਅੱਛਾ ਸਰ ਜੀ, ਜਿਹੜਾ ਤੁਸੀਂ ਅੱਜ ਕੈਂਪ ਲਾਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਤਿਕਾਰਯੋਗ ਪੱਤਰਕਾਰ ਸਾਹਿਬ, ਅੱਜ 15 ਅਗਸਤ ਨੂੰ ਆਜ਼ਾਦੀ ਦਿਹਾੜੇ ਤੇ ਅਸੀਂ ਮਜ਼ਦੂਰ ਭਰਾਵਾਂ ਵਾਸਤੇ, ਮਜ਼ਦੂਰ ਪਰਿਵਾਰਾਂ ਵਾਸਤੇ, ਜਿਨ੍ਹਾਂ ਨੇ ਝੋਨਾ ਲਗਾਇਆ ਪਿਛਲੇ ਸਮੇਂ ਦੇ ਵਿੱਚ, ਉਹਨਾਂ ਪਰਿਵਾਰਾਂ ਵਾਸਤੇ ਮੁਫਤ ਮੈਡੀਕਲ ਜਾਂਚ ਅਤੇ ਇਲਾਜ ਕੈਂਪ ਲਗਾਇਆ ਤੇ ਇਸ ਦੇ ਨਾਲ ਹੀ ਅਸੀਂ 125 ਤੋਂ 150 ਦੇ ਕਰੀਬ ਮਰੀਜ਼ ਦੇਖਣ ਦਾ ਟੀਚਾ ਰੱਖਿਆ, ਜੋ ਕਿ ਅਸੀਂ ਪੂਰਾ ਕਰ ਲਿਆ। ਪਲੱਸ ਅਸੀਂ ਇਹ ਵੀ ਰੱਖਿਆ ਕਿ ਇਹਨਾਂ ਹੀ ਮਰੀਜ਼ਾਂ ਨੂੰ ਜਾਂ ਇਹਨਾਂ ਦੇ ਨਾਲ ਆਏ ਹੋਰ ਵੀਰਾਂ ਭਰਾਵਾਂ ਨੂੰ ਅਗਲੇ ਵਾਰੀ 5 ਦਿਨਾਂ ਬਾਅਦ ਜਾਂ 10 ਦਿਨਾਂ ਬਾਅਦ ਅਸੀਂ ਹੋਰ ਦਵਾਈ ਵੀ ਫ੍ਰੀ ਦੇਵਾਂਗੇ।
ਅੱਛਾ ਸਰ ਜੀ, ਜਿਹੜਾ ਤੁਸੀਂ ਕੈਂਪ ਲਾਇਆ 91ਵਾਂ ਕੈਂਪ ਹੈ, ਹਰ ਸਾਲ ਲਾਉਂਦੇ ਹੋ ਜਾਂ ਇਸ ਤੋਂ ਅੱਗੇ ਵੀ ਲਾਉਂਗੇ? ਇਹਦੇ ਬਾਰੇ ਜਾਣਕਾਰੀ ਦਿਓ ਕੈਂਪ ਬਾਰੇ।
ਦੇਖੋ, ਇਹ ਕੈਂਪ ਸਾਡੇ ਅਲਾਇੰਸ ਇੰਟਰਨੈਸ਼ਨਲ ਕਲੱਬ ਦੇ ਪ੍ਰਧਾਨ ਸ਼੍ਰੀ ਤਾਜਮਿੰਦਰ ਪੱਤੋ ਜੀ ਤੇ ਸਕੱਤਰ ਸ਼੍ਰੀ ਗੁਰਸੇਵਕ ਸਿੰਘ ਰਣੀਆ ਜੀ ਦੇ ਵਿਸ਼ੇਸ਼ ਹੁਕਮਾਂ ਤੇ ਲੱਗਿਆ। ਅਲਾਇੰਸ ਇੰਟਰਨੈਸ਼ਨਲ ਕਲੱਬ ਹਰ ਸਾਲ 6 ਮਹੀਨੇ ਕੈਂਪ, ਮੈਡੀਕਲ ਕੈਂਪ ਲਗਾਉਂਦਾ ਰਹਿੰਦਾ, ਜਿਹੜੇ ਕਿ ਦੀਪ ਹਸਪਤਾਲ ਦੇ ਵਿੱਚ ਨਿਹਾਲ ਸਿੰਘ ਵਾਲੇ ਲੱਗਦੇ ਆ, ਤੇ ਇਹ ਸਾਡਾ ਕੋਈ 12ਵਾਂ 13ਵਾਂ ਕੈਂਪ ਹੈ ਜੀ।
ਠੀਕ ਹੈ। ਸਾਡੇ ਦਰਮਿਆਨ ਮਜ਼ਦੂਰ ਆਗੂ ਪਿਰਥੀ ਸਿੰਘ ਬਾਘਾ ਪੁਰਾਣਾ ਵੀ ਇਸ ਕੈਂਪ ਦੇ ਵਿੱਚ ਵਿਸ਼ੇਸ਼ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਪਿਰਥੀ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਕੈਂਪ ਦੇ ਵਿੱਚ ਆਏ ਹੋ ਤੇ ਤੁਸੀਂ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਹੈ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ ਤੁਹਾਡਾ ਵੀ ਤੇ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਮਜ਼ਦੂਰ ਭਰਾਵਾਂ ਵਾਸਤੇ, ਉਹਨਾਂ ਮਜ਼ਦੂਰਾਂ ਵਾਸਤੇ ਉਪਰਾਲਾ ਕੀਤਾ ਕਿ ਜਿਨ੍ਹਾਂ ਵਾਸਤੇ ਹਮੇਸ਼ਾ ਹੀ ਲੋਕ ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਨੂੰ ਡਾਊਨ ਕਰਨ ਵਾਸਤੇ, ਉਹਨਾਂ ਨੂੰ ਲਤੜਨ ਵਾਸਤੇ, ਉਹਨਾਂ ਨੂੰ ਹਮੇਸ਼ਾ ਪਿੱਛੇ ਸਿੱਟਣ ਵਾਸਤੇ ਤਾਂ ਕੋਸ਼ਿਸ਼ਾਂ ਕਰਦੇ ਆ। ਪਰ ਮੈਂ ਦੇਖਿਆ ਕਿ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਸਾਡੀ ਜਥੇਬੰਦੀ ਵੱਲੋਂ ਵੀ ਆ ਕਿ ਜਿਹੜੇ ਉਹਨਾਂ ਮਜ਼ਦੂਰਾਂ ਦੀ ਆਵਾਜ਼ ਤੇ ਉਹਨਾਂ ਮਜ਼ਦੂਰਾਂ ਦੇ ਇਲਾਜ ਕਰਨ ਵਾਸਤੇ ਉਹਨਾਂ ਨੇ ਪਹਿਲਾਂ ਵੀ ਇੰਨੇ ਕੈਂਪ ਲਾਏ ਆ ਤੇ ਜਿਹੜਾ ਅੱਜ ਵੀ ਕੈਂਪ ਲਾਇਆ। ਇਹ ਇਸ ਤੋਂ ਵੀ ਵੱਡੀ ਗੱਲ ਇਹ ਹੈ ਵੀ ਅੱਜ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਤੇ ਉਹਨਾਂ ਮਜ਼ਦੂਰਾਂ ਦੀ ਸਾਰ ਲਈ ਇਹਨਾਂ ਨੇ ਕਿ ਜਿਨ੍ਹਾਂ ਨੂੰ ਹਮੇਸ਼ਾ ਹੀ ਜਿਨ੍ਹਾਂ ਨੇ ਆਜ਼ਾਦੀਆਂ ਵਾਸਤੇ ਯੋਗਦਾਨ ਤਾਂ ਪਾਇਆ, ਪਰ ਸਾਡੀਆਂ ਸਰਕਾਰਾਂ ਨੇ ਦਿਨ ਤਾਂ ਮਨਾਏ ਆ ਵੀ ਆਜ਼ਾਦੀ, ਜਿਨ੍ਹਾਂ ਨੇ ਮਜ਼ਦੂਰਾਂ ਵਾਸਤੇ ਮਜ਼ਦੂਰਾਂ ਦੀ ਪਿੰਡਾਂ ਪੱਧਰ ਤੋਂ ਲਿਆ ਕੇ, ਕਿਉਂਕਿ ਝੋਨੇ ਵਿੱਚ ਪੈਰ ਗਲ ਜਾਂਦੇ ਸਾਡੇ ਮਜ਼ਦੂਰਾਂ ਦੇ, ਤੱਤੇ ਪਾਣੀ ਉੱਤੇ ਰੇਹਾਂ ਸਪਰੇਹਾਂ, ਬਹੁਤੇ ਤਾਂ ਸਾਡੇ ਕਿਸਾਨ ਵੀਰ ਇਹੋ ਜਿਹਾ ਕੰਮ ਵੀ ਕਰਦੇ ਆ ਕਿ ਜਿਹੜੇ ਝੋਨਾ ਲਾਉਣ ਤੋਂ ਪਹਿਲਾਂ ਹੀ ਦਵਾਈ ਪਾ ਦਿੰਦੇ ਆ, ਤਾਂ ਉਹ ਦਵਾਈ ਨਾਲ ਸਾਡੇ ਮਜ਼ਦੂਰਾਂ ਦੇ ਹੱਥ ਪੈਰ, ਆਹ ਪੈਰਾਂ ਦੀਆਂ ਤੇ ਹੱਥਾਂ ਦੀਆਂ ਜਿਹੜੀਆਂ ਪੋਟੀਆਂ ਹੁੰਦੀਆਂ, ਇਹ ਖਰਾਬ ਹੋ ਜਾਂਦੀਆਂ। ਤਾਂ ਉਹਨਾਂ ਦਾ ਇਲਾਜ ਡਾਕਟਰ ਸਾਹਿਬ ਨੇ ਕੈਂਪ ਰਾਹੀਂ ਕਰਨ ਦਾ ਯਤਨ ਕੀਤਾ। ਤਾਂ ਮੈਂ ਉਚੇਚੇ ਤੌਰ ਤੇ ਬਾਘੇ ਪੁਰਾਣੇ ਤੋਂ ਆ ਕੇ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਜਿਨ੍ਹਾਂ ਨੇ ਇਹ ਬਹੁਤ
ਗੁਰਚਰਨ ਸਿੰਘ ਰਾਜੂ ਦੇ ਨਾਲ ਮਨਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ।
ਸ਼ੂਗਰ ਹੈ ਭੈਣ ਜੀ?
ਹਾਂਜੀ, ਸ਼ੂਗਰ ਹੈ ਜੀ।
ਹੋਰ?
ਹੋਰ ਐ ਲੱਤਾਂ ਬਾਹਾਂ ਬਾਹਲੀਆਂ ਟੁੱਟਦੀਆਂ ਰਹਿੰਦੀਆਂ, ਸਾਰਾ ਸਰੀਰ ਨਾ ਪੀੜਾਂ ਹੀ ਪਈ ਜਾਂਦੀਆਂ, ਪੀੜਾਂ ਹੀ ਦਿਨ ਰਾਤ, ਨੀਂਦ ਘੱਟ ਆਉਂਦੀ ਹੈ ਜੀ।
ਹੂੰ ਹੂੰ ਹੂੰ
ਤੇ ਸ਼ੂਗਰ ਬਸ ਐ ਇੰਨਾ ਕੁ ਰਹਿੰਦੀ ਹੈ, ਜਾਣੀ ਵੱਧ ਵੀ ਜਾਂਦਾ ਉਦੋਂ ਵੀ।
ਸ਼ੂਗਰ ਦੀ ਕਿਹੜੀ ਗੋਲੀ ਖਾਂਦੇ ਹੋ?
ਸ਼ੂਗਰ ਦੀ ਉਹ ਲਾਗੂ ਹਸਪਤਾਲ ਤੋਂ ਮਿਲ ਜਾਂਦੀ ਹੈ।
ਹੂੰ। ਕੀ ਤਕਲੀਫ ਹੈ ਮਾਤਾ ਜੀ?
ਤੇ ਹੁਣ ਮੈਂ ਢਿੱਲੀ ਹੋ ਗਈ ਸੀ ਜੀ ਬਾਹਲੀ, ਸੈੱਲ ਸੁੱਲ ਵੱਧ ਗਏ ਸੀਗੇ ਤੇ।
ਹੂੰ ਹੂੰ ਇਹ ਛੱਡ ਦਿਓ ਦਵਾਈ, ਇਹ ਥਾਂ ਤੇ ਹੋਰ ਦਵਾਈ ਦੇਤੀ, ਫਿਰ ਮੈਨੂੰ 5 ਦਿਨਾਂ ਨੂੰ ਦਿਖਾਇਓ।
ਅੱਛਾ ਜੀ। ਅੱਛਾ ਜੀ।
ਜੇ ਤੁਹਾਨੂੰ ਲੱਗਿਆ ਵੀ ਉਸ ਦਵਾਈ ਨਾਲ ਬਹੁਤ ਫਰਕ ਪੈ ਗਿਆ ਤੇ ਬਸ ਫਿਰ ਫਤਿਹ ਆ ਕੰਮ।
ਬਸ ਠੀਕ ਹੈ। ਹਾਂਜੀ। ਬਸ ਠੀਕ ਹੈ ਜੀ।
ਠੀਕ ਆ। ਅੱਛਾ, ਪਾਣੀ ਦਾ ਪਿਆ ਤੇ ਅੱਛਾ, ਪੈਸੇ ਲੈ ਲਏ? ਲੈ ਆ ਫਿਰ, ਹੋਰ ਕੀ ਕਰੀਏ? ਪਹੁੰਚ ਗਿਆ।
ਅਗਲੀ ਵਾਰੀ ਵੀ ਦਵਾਈ ਫ੍ਰੀ ਲੈ ਜਾਇਓ,
ਇੱਥੋਂ ਆ ਜੀ।
ਪਰ ਆਇਓ ਸਵੇਰੇ 11 ਵਜੇ।